ਪੰਡਿਤ ਹੈ ਕੋਈ, ਵਿਆਹ ਕਿਸੇ ਦਾ ਕਰਵਾਉਣ ਆਏ ਸੀ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ, ਗੱਡੀ ਪਲਟੀ ਹੈ। ਮੈਂ ਜਤਿੰਦਰ ਸੈਣੀ, ਮੇਰੀ ਮਨਿਆਰੀ ਦੀ ਸ਼ੋਪ ਹੈ। ਰਾਤੀ ਸਾਢੇ ਬਾਰਾਂ ਵਜੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੇਰੀ ਦੁਕਾਨ ਦਾ ਸ਼ਟਰ ਤੇ ਮੇਰੇ ਦੁਕਾਨ ਦੇ ਅੰਦਰਲਾ ਕਾਊਂਟਰ ਦਾ ਸ਼ੀਸ਼ਾ ਪੂਰਾ ਤਿਲਕ ਚੁੱਕਿਆ ਵਾ।
ਕਿੰਨੇ ਜਣੇ ਸੀ ਗੱਡੀ 'ਚ? ਕਦੋਂ ਮਤਲਬ ਹੋਇਆ ਐਕਸੀਡੈਂਟ?
ਰਾਤੀ ਇੱਕ ਬੰਦਾ ਸੀ, ਪੰਡਿਤ ਹੈ ਕੋਈ, ਤੇ ਇੱਕ ਅਹ, ਇਕੱਲਾ ਜਾਣਾ ਸੀ, ਵਿਆਹ ਕਿਸੇ ਦਾ ਕਰਵਾਉਣ ਆਏ ਸੀ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ, ਗੱਡੀ ਪਲਟੀ ਹੈ, ਮੇਰਾ ਸ਼ਟਰ ਦਾ ਨੁਕਸਾਨ ਸਾਰਾ ਤੇ ਮੇਰੇ ਸ਼ੀਸ਼ਾ ਦਾ ਸਾਰਾ ਨੁਕਸਾਨ ਕੀਤਾ ਇਹਨਾਂ ਨੇ।
ਉਹਨਾਂ ਦਾ ਬਚਾਅ ਹੀ ਆ?
ਉਹਨਾਂ ਦਾ ਬਚਾਅ ਹੀ ਹੈ।
ਤੇ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਧਾਰੀ ਵੱਲੋਂ ਆ ਰਹੀ ਸੀ।
ਤੁਹਾਡਾ ਕੀ ਨੁਕਸਾਨ ਹੋ ਗਿਆ?
ਮੇਰਾ ਭਾਜੀ ਪੂਰਾ ਸ਼ੀਸ਼ੇ ਦਾ ਨੁਕਸਾਨ ਹੈ ਤੇ ਮੇਰਾ ਸਾਰਾ ਨਯਾ ਹੀ ਪੈਣਾ ਸ਼ਟਰ ਪੂਰਾ, ਸ਼ਟਰ ਦਾ ਪੂਰਾ ਨੁਕਸਾਨ ਹੋ ਚੁੱਕਿਆ ਦਾ। ਪੰਡਿਤ ਹੈ ਕੋਈ, ਵਿਆਹ ਕਿਸੇ ਦਾ ਕਰਵਾਉਣ ਆਏ ਸੀ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ, ਗੱਡੀ ਪਲਟੀ ਹੈ। ਮੈਂ ਜਤਿੰਦਰ ਸੈਣੀ, ਮੇਰੀ ਮਨਿਆਰੀ ਦੀ ਸ਼ੋਪ ਹੈ। ਰਾਤੀ ਸਾਢੇ ਬਾਰਾਂ ਵਜੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਮੇਰੀ ਦੁਕਾਨ ਦਾ ਸ਼ਟਰ ਤੇ ਮੇਰੇ ਦੁਕਾਨ ਦੇ ਅੰਦਰਲਾ ਕਾਊਂਟਰ ਦਾ ਸ਼ੀਸ਼ਾ ਪੂਰਾ ਤਿਲਕ ਚੁੱਕਿਆ ਵਾ।
ਕਿੰਨੇ ਜਣੇ ਸੀ ਗੱਡੀ 'ਚ? ਕਦੋਂ ਮਤਲਬ ਹੋਇਆ ਐਕਸੀਡੈਂਟ?
ਰਾਤੀ ਇੱਕ ਬੰਦਾ ਸੀ, ਪੰਡਿਤ ਹੈ ਕੋਈ, ਤੇ ਇੱਕ ਅਹ, ਇਕੱਲਾ ਜਾਣਾ ਸੀ, ਵਿਆਹ ਕਿਸੇ ਦਾ ਕਰਵਾਉਣ ਆਏ ਸੀ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ, ਗੱਡੀ ਪਲਟੀ ਹੈ, ਮੇਰਾ ਸ਼ਟਰ ਦਾ ਨੁਕਸਾਨ ਸਾਰਾ ਤੇ ਮੇਰੇ ਸ਼ੀਸ਼ਾ ਦਾ ਸਾਰਾ ਨੁਕਸਾਨ ਕੀਤਾ ਇਹਨਾਂ ਨੇ।
ਉਹਨਾਂ ਦਾ ਬਚਾਅ ਹੀ ਆ?
ਉਹਨਾਂ ਦਾ ਬਚਾਅ ਹੀ ਹੈ।
ਤੇ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਧਾਰੀ ਵੱਲੋਂ ਆ ਰਹੀ ਸੀ।
ਤੁਹਾਡਾ ਕੀ ਨੁਕਸਾਨ ਹੋ ਗਿਆ?
ਮੇਰਾ ਭਾਜੀ ਪੂਰਾ ਸ਼ੀਸ਼ੇ ਦਾ ਨੁਕਸਾਨ ਹੈ ਤੇ ਮੇਰਾ ਸਾਰਾ ਨਯਾ ਹੀ ਪੈਣਾ ਸ਼ਟਰ ਪੂਰਾ, ਸ਼ਟਰ ਦਾ ਪੂਰਾ ਨੁਕਸਾਨ ਹੋ ਚੁੱਕਿਆ ਦਾ।